ਕਿਉਂਕਿ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂ ਹੁੰਦੇ।
ਜੀ।
ਉਹਨਾਂ ਦੀ ਜਿਹੜੀ ਜ਼ੁਬਾਨ ਆ, ਉਹਨਾਂ ਦਾ ਜਿਹੜਾ ਸੁਭਾਅ ਆ, ਉਹਨਾਂ ਦੇ ਜਿਹੜੇ ਲੱਛਣ ਨੇ, ਉਹ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੁੰਦੇ। ਫਿਰ ਉਹਨਾਂ ਦਾ ਇੱਕੋ ਇੱਕ ਹੱਲ ਹੁੰਦਾ, ਜੇਲ੍ਹ ਦਾ ਨਾਮ ਹੁੰਦਾ ਸੁਧਾਰ ਘਰ। ਤੇ ਮੇਰੇ ਖਿਆਲ ਦੇ ਵਿੱਚ ਹੁਣ ਜੇਲ੍ਹ ਦੇ ਵਿੱਚ ਭੇਜਿਆ ਗਿਆ, ਸ਼ਾਇਦ ਇਹਦਾ ਸੁਧਾਰ ਹੋ ਜੇ। ਜੇ ਨਾ ਹੋਇਆ ਤੇ ਪਰਚੇ ਅਗਲੇ ਵੀ ਤਿਆਰ ਨੇ, ਦੁਬਾਰਾ ਫਿਰ ਜੇਲ੍ਹ ਵਿੱਚ ਭੇਜਿਆ ਜਾਏਗਾ। ਆਪਾਂ ਇੱਕ ਯਤਨ ਪੂਰਾ ਕਰਨਾ, ਜਿਵੇਂ ਕੱਪੜੇ ਦਾ ਦਾਗ ਨਾਲ ਇੱਥੇ ਮੁੜ ਮੁੜ ਕੇ ਧੋਂਦੇ ਰਹਿੰਦੇ ਆ ਨਾ, ਬਸ ਇਸੇ ਪ੍ਰਕਾਰ ਇਹਨੂੰ ਜੇਲ੍ਹ ਭੇਜਦੇ ਰਹਾਂਗੇ।
ਵਾਹ ਜੀ।
ਜਿੰਨੀ ਦੇਰ ਤੱਕ ਇਹਦਾ ਸੁਧਾਰ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਸੁਧਾਰ ਘਰ ਦੇ ਵਿੱਚ ਇਹਦਾ ਟਿਕਾਣਾ ਆ।
ਹਾਂ, ਜ਼ੁਬਾਨ ਨਹੀਂ ਸੁਧਰਦੀ ਇਹਦੀ।
ਅੱਜ ਵੀ ਪਤਾ ਲੱਗਾ ਵੀ ਇਹਨੂੰ ਕੋਈ ਪੇਟ ਦੀ ਕਬਜ਼ ਕੁਬਜ਼ ਦੀ ਹੈ ਆ, ਕਾਫੀ ਪ੍ਰੋਬਲਮ ਦੇ ਵਿੱਚ ਰਿਹਾ। ਅੰਦਰ ਇਹਨੇ ਕਿਹਾ ਆ ਕਿਤੇ ਕੁਝ ਵੀਰ ਅੰਦਰ ਜਿਹੜੇ ਸੀ ਉਹ ਬਾਹਰ ਆ ਕੇ ਦੱਸ ਰਹੇ ਸੀ, ਕਹਿੰਦਾ ਵੀ ਪੰਜ ਕੁ ਦਿਨਾਂ ਤੋਂ ਕਹਿੰਦਾ ਮੇਰੇ ਪੇਟ ਚੋਂ ਬਾਹਰ ਹੀ ਕੁਝ ਨਹੀਂ ਆਇਆ।
ਦੱਸ ਕੀ ਕਹਿਣਾ ਜੱਜ ਸਾਹਿਬ ਨੂੰ?
ਤੇ ਸੋ ਮੈਂ ਕਹਿੰਦਾ ਵੀ ਇਹ ਵੀ ਰੱਬ ਦੇ ਘਰ ਦਾ ਆ ਨਿਆਂ ਆ, ਵੀ ਕੁਦਰਤ ਜਿਹੜਾ ਕਰਦੀ ਪਈ ਹੈ ਉਹ ਵੀ ਆਪਣੀ ਇੱਕ ਮਾਰ ਵੱਖਰੀ ਪੈ ਰਹੀ ਹੈ ਇਸ ਨੂੰ, ਵੀ ਜੇ ਅੰਦਰੋਂ ਕੁਝ ਬਾਹਰ ਨਹੀਂ ਆ ਰਿਹਾ ਤੇ ਆਪਣੇ ਆਪ ਦੇ ਵਿੱਚ ਉਹ ਵੀ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਹੈ।
ਅਸੀਂ
ਫਿਰ ਇਹ ਮੇਰੇ ਖਿਆਲ ਦੇ ਵਿੱਚ ਵੀਰ ਦੱਸ ਰਹੇ ਸੀ ਅੰਦਰੋਂ ਬਾਹਰ ਆਏ ਵੀ ਇਹੋ ਜਿਹੇ ਸ਼ਬਦ ਵੀ ਵਰਤਿਆ ਵੀ ਜਿੱਥੇ ਮੇਰੇ ਸਰੀਰ ਦੇ ਵਿੱਚੋਂ ਪੱਸ ਨਿਕਲਦੀ ਪਈ ਹੈ। ਬਾਈ ਜੀ, ਮਾੜੇ ਕਰਮਾਂ ਦਾ ਨਤੀਜਾ ਸਭ ਇੱਥੇ ਭੁਗਤਣਾ ਪੈਣਾ। ਰੱਬ ਦੇ ਘਰ ਦਾ ਨਿਆਂ ਮਿਲਿਆ, ਜਿਹੜਾ ਪਿਛਲੇ ਦਿਨਾਂ ਵਿੱਚ ਸਾਡਾ ਥੋੜਾ ਜਿਹਾ, ਮੈਂ ਦੇਖੋ ਬਹੁਤਾ ਨਹੀਂ ਕਹਿੰਦਾ, ਥੋੜਾ ਜਿਹਾ ਜੁਡੀਸ਼ਰੀ ਤੋਂ ਭਰੋਸਾ ਜਿਹਾ ਉੱਠਿਆ ਸੀ, ਅੱਜ ਸਾਡਾ ਦੁਬਾਰਾ ਭਰੋਸਾ ਬਣਿਆ। ਅਸੀਂ ਸਤਿਕਾਰਯੋਗ ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਪ੍ਰਮਾਤਮਾ ਦਾ ਲੱਖ ਲੱਖ ਧੰਨਵਾਦ ਕਰਦੇ ਹਾਂ।
ਕੱਲ ਪਰਸੋਂ ਇੱਕ ਦਿਨ ਤੱਕ ਕੱਲ
ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਅਪਣਾਉਣ ਵਾਲਾ ਅੱਜ ਪਹਿਲੀ ਵਾਰੀ ਜੇਲ੍ਹ ਯਾਤਰਾ ਕਰਦਾ ਪਿਆ।
ਪਹਿਲੀ ਵਾਰ।
ਨੰਬਰ ਦੋ ਦੇ ਉੱਪਰ ਇਹ ਲੋਕਾਂ ਨੂੰ ਉਦੋਂ ਜੇਲ੍ਹ ਦੇ ਵਿੱਚ ਭੇਜਦਾ ਸੀ, ਮੈਂ ਨਾਮ ਨਹੀਂ ਅੱਜ ਮੈਂਸ਼ਨ ਕਰਦਾ ਪਰ ਤੁਹਾਨੂੰ ਸਾਰਿਆਂ ਨੂੰ ਪਤਾ ਮੀਡੀਆ ਵਾਲਿਆਂ ਨੂੰ, ਕਿਸੇ ਦੀ ਧੀ ਦਾ ਵਿਆਹ ਰੱਖਿਆ ਹੋਇਆ, ਉਧਰੋਂ ਵਿਆਹ ਦੀ ਡੇਟ ਹੈ, ਉਸ ਤੋਂ ਇੱਕ ਦਿਨ ਪਹਿਲਾਂ ਉਹਦੇ ਪਿਓ ਨੂੰ ਚੁਕਵਾ ਦਿੰਦਾ ਰਿਹਾ, ਇਹ ਕਰਤੂਤਾਂ ਕਰਦਾ ਰਿਹਾ। ਅੱਜ ਹੁਣ ਫੈਸਲਾ ਜੱਜ ਸਾਹਿਬ ਨੇ ਦਿੱਤਾ, ਇਹਦੀ ਮਾਤਾ ਸਾਡੇ ਤੇ ਗਰਮ ਹੋਈ ਪਈ ਹੈ।
ਗਾਲਾਂ ਸਾਨੂੰ ਸ਼ਰੇਆਮ ਸ਼ਰੇਆਮ ਗੰਦੀਆਂ ਗਾਲਾਂ।
ਮੈਂ ਹੈਰਾਨ, ਬਾਹਰ ਗਾਲਾਂ ਕੱਢਦੀ ਆ ਰਹੀ ਹੈ ਔਰ ਗਾਲਾਂ, ਗੰਦੀਆਂ ਗਾਲਾਂ, ਔਰ ਸ਼ਰੇਆਮ ਕੱਢਦੀ ਪਈ ਹੈ।
ਉਹਦੀ ਮੰਮੀ ਸਾਡੀ ਮਾਂ ਵਰਗੀ ਹੈ।
ਮੈਂ ਸਿਰਫ ਇੱਕੋ ਮੈਂ ਕਹਿੰਦਾ ਵੀ ਜੱਜ ਸਾਹਿਬ ਨੇ ਫੈਸਲਾ ਦਿੱਤਾ ਆ, ਜੱਜ ਸਾਹਿਬ ਦਾ ਫੈਸਲਾ ਤੁਸੀਂ ਖਿੜੇ ਮੱਥੇ ਪ੍ਰਵਾਨ ਕਰੋ ਵੀ ਤੁਹਾਡੇ ਬੱਚੇ ਦਾ ਫਿਰ ਵੀ ਮੈਂ ਕਹਿੰਦਾ ਬੜਾ ਵੱਡਾ ਲਿਹਾਜ਼ ਹੋ ਗਿਆ ਆ, ਜੱਜ ਸਾਹਿਬ ਨੇ ਕੀਤਾ ਆ, ਬਹੁਤ ਮਾੜੀ ਸ਼ਬਦਾਵਲੀ ਵਰਤਦੇ ਪਏ ਨੇ।
ਮੈਮ ਮੈਮ ਦੋ ਲਾਈਨਾਂ ਕਹਿਣੀਆਂ ਚਾਹੁੰਦਾ, ਦੋ ਲਾਈਨਾਂ ਜੱਜ ਸਾਹਿਬ, ਵਕੀਲ ਸਾਹਿਬ, ਇੱਕ ਨਾ
ਮੈਂ ਨਾ ਮੈਂ ਪਹਿਲੇ
ਹਾਂ ਹਾਂ
ਮੈਂ ਐਗਜ਼ਾਮਪਲ ਦੱਸਦਾ ਇਹਦੀ ਘਟੀਆ ਮਾਂ।
ਦਿਨ ਵੀ ਮੈਂ ਮੀਡੀਆ ਦੇ ਅੱਗੇ ਰੂਬਰੂ ਬਹੁਤ ਘੱਟ ਹੁੰਦਾ।
ਹਾਂ ਬਾਈ ਨੂੰ ਕਰ ਲੈਣ।
ਮੈਂ ਪਹਿਲਾਂ ਵੀ ਬਹੁਤ ਵਾਰ ਤੁਹਾਡੇ ਭਰਾਵਾਂ ਦੇ ਫੋਨ ਆਏ, ਮੈਂ ਕਦੇ ਮੀਡੀਆ ਅੱਗੇ ਰੂਬਰੂ ਨਹੀਂ ਹੋਇਆ।
ਹਾਂ,
ਜਦੋਂ ਪਹਿਲੇ ਦਿਨ ਰਿਮਾਂਡ ਹੋਇਆ ਤੁਸੀਂ ਮੇਰੇ ਵਿਊਜ਼ ਜ਼ਰੂਰ ਲਏ, ਪਰ ਇੱਕ ਬੇਨਤੀ ਕਰਦਾ, ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀ, ਮਰਦ ਹੁੰਦਾ ਜਿਹੜਾ ਬੰਦਿਆਂ ਵਾਲੀ ਲੜਾਈ ਲੜਦਾ, ਇਹ ਬੰਦਾ ਹੈ ਹੀ ਨਹੀਂ। ਇਹ ਹਮੇਸ਼ਾ ਲੇਡੀਜ਼ ਨੂੰ ਅੱਗੇ ਕਰਦਾ। ਅੱਜ ਵੀ ਇਹਦੇ ਮਾਤਾ ਜੀ ਨੇ, ਮੇਰੇ ਸਤਿਕਾਰਯੋਗ ਨੇ, ਆਂਟੀ ਨੇ, ਮੇਰੇ ਮਾਂ ਬਰਾਬਰ ਨੇ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਗਾਲਾਂ ਕੱਢੀਆਂ ਕੋਰਟ ਦੇ ਬਾਹਰ, ਔਰ ਅਸੀਂ ਉਸ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ।
ਗਾਲਾਂ ਕੱਢੀਆਂ, ਗਾਲਾਂ ਕੱਢੀ ਸਿੱਧੀਆਂ। ਨਹੀਂ ਦੇਣਾ ਚਾਹੁੰਦੇ, ਮਾਂ ਦੇਖਦੇ ਆ।
ਅਸੀਂ ਅੱਜ ਵੀ ਉਹਦੇ 'ਚ ਆਪਣੀ ਮਾਂ ਦੇਖਦੇ ਹਾਂ, ਅਸੀਂ ਉਹਨੂੰ ਕੁਝ ਵੀ ਨਹੀਂ ਕਹਿਣਾ ਚਾਹੁੰਦੇ। ਔਰ ਮਾਤਾ ਜੀ ਨੂੰ ਕਹਿੰਦੇ ਆ ਵੀ ਮਾਤਾ ਜੀ, ਪ੍ਰਮਾਤਮਾ ਅੱਗੇ ਜਾ ਕੇ ਅਰਦਾਸ ਕਰਿਆ ਜੇ, ਰੱਬ ਤੁਹਾਨੂੰ ਵੀ ਸਮੱਤ ਬਖਸ਼ੇ ਤੇ ਜਿਹੜਾ ਤੁਸੀਂ ਆ ਜੰਮ ਲਿਆ ਇਹਨੂੰ ਵੀ ਸਮੱਤ ਬਖਸ਼ੇ।
ਕਰੋ ਮਤ ਬਖਸ਼ੇ। ਹਾਂ, ਮੈਂ ਦੋ ਗੱਲਾਂ ਕਰਨੀਆਂ ਚਾਹੁੰਦਾ ਲਾਸਟ।
ਧੰਨਵਾਦ।
ਵਕੀਲ ਸਾਹਿਬ ਰੁਕੋ ਇੱਕ ਮਿੰਟ। ਸਾਡੇ ਸਾਰੇ ਕਮੈਂਟ ਥੱਲੇ ਆਂਦਾ ਹੈ ਵੀ ਜਦੋਂ ਅਸੀਂ ਖੁਸ਼ੀ ਮਨਾ ਰਹੇ ਹਾਂ ਨਾ, ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਦੁਸ਼ਮਣ ਦਾ ਇੱਕ ਲੈਵਲ ਹੁੰਦਾ, ਦੁਸ਼ਮਣ ਕਿਸੇ ਦੀਆਂ ਧੀਆਂ ਭੈਣਾਂ ਨੂੰ ਪ੍ਰੋਸਟੀਟਿਊਟ ਨਹੀਂ ਕਹਿੰਦਾ। ਇਹਨੇ ਮੇਰੀ ਵਾਈਫ ਭੈਣ ਬਣਾਈ ਹੋਈ ਹੈ। ਤੁਸੀਂ ਜ਼ਿੰਦਗੀ 'ਚ ਸੋਚ ਸਕਦੇ ਹੋ, ਜੇ ਕੋਈ ਗਰਭਵਤੀ ਔਰਤ ਜਾਂਦੀ ਹੋਵੇ ਨਾ, ਆਪਾਂ ਕਹਿੰਦੇ ਜੇ ਉਹ ਨਹੀਂ ਕਪੈਸਿਟੀ ਵਾਲੀ, ਇਹਨੂੰ ਘਿਓ ਵਗੈਰਾ ਕੋ ਖਾਣ ਨੂੰ ਦੇ ਦਿਓ। ਇਹਦੀ ਭੈਣ ਅਠਾਈ ਤਰੀਕ ਮੇਰੇ ਬੇਟੇ ਦੀ ਪਿਛਲੇ ਸਾਲ ਰੱਖੀ ਹੋਈ ਸੀ ਡਿਲੀਵਰੀ ਦੀ, ਸਤਾਈ ਤਰੀਕ ਰਾਤ ਨੂੰ ਇਹਨੇ ਵੀਡੀਓ ਵਾਇਰਲ ਕੀਤੀ, ਜੇ ਮੇਰੀ ਘਰ ਦੀ ਮਰ ਜਾਂਦੀ, ਜੇ ਮੇਰਾ ਬੱਚਾ ਮਰ ਜਾਂਦਾ, ਮੇਰੇ ਤੇ ਗੁਰੂ ਸਾਹਿਬ ਦੀ ਪਾਠ ਦੀ ਸੇਵਾ ਦੀ ਕਿਰਪਾ ਸੀ ਵੀ ਉਹ ਦੋਨੇ ਸਹੀ ਸਲਾਮਤ ਨੇ।
ਸ- ਇੱਕ ਮਿੰਟ ਦੱਸੋ, ਵੀਡੀਓ ਛੱਡਣੀ ਸੀ ਨਾ ਤੂੰ, ਮੈਂ ਗੰਦਾ, ਤੂੰ ਅਠਾਈ ਨੂੰ ਛੱਡ ਦਿੰਦਾ, ਤੂੰ ਸਤਾਈ ਨੂੰ ਰਾਤ ਕਿਉਂ ਛੱਡੀ? ਕਿਉਂਕਿ ਇਹਦੀ ਭੈਣ ਵੀ ਉਹ ਮਰ ਜਾਵੇ, ਹੋਰ ਦੁਖੀ ਹੋਣ। ਬਾਈ ਉਹ ਟਾਈਮ ਮੇਰੇ ਤੇ ਏਦਾਂ ਸੀਗਾ, ਮੈਂ ਮੈਂ ਕਹਿੰਦਾ ਵੀ ਮੈਨੂੰ ਜੋ ਮਰਜ਼ੀ ਹੋ ਜਾਵੇ, ਮੈਂ ਜ਼ਿੰਦਗੀ 'ਚ ਕਿਸੇ ਨਾਲ ਨਹੀਂ ਲੜੂੰਗਾ, ਪਰ ਇਹਦਾ ਮੈਂ ਕੱਟੜ ਵਿਰੋਧੀ ਰਹੂੰਗਾ, ਇਹਦਾ ਮੈਂ ਥੱਪੜ ਡੇ ਵੀ ਮਨਾਉਂਗਾ। ਦੇਖੋ, ਕਿਸੇ ਦੀ ਭੈਣਾਂ ਗਰਭਵਤੀ, ਸਾਰੇ ਬੱਚੇ ਇੱਕੋ ਥਾਂ ਤੋਂ ਪੈਦਾ ਹੁੰਦੇ ਨੇ, ਚਾਹੇ ਕੋਈ ਵੱਡਾ ਚਾਹੇ ਛੋਟਾ। ਸਤਾਈ ਤਰੀਕ ਰਾਤ ਨੂੰ ਇਹਨੇ ਸਵਾ ਨੌ ਵਜੇ ਵੀਡੀਓ ਛੱਡੀ ਵੀ ਮੇਰੇ ਖਿਲਾਫ ਬੋਲ ਰਹੀ ਸੀਗੀ ਉਹ। ਚੱਲ ਤੂੰ ਵੀਡੀਓ ਛੱਡਣੀ ਨਾ, ਤੂੰ ਆਫਟਰ ਡਿਲੀਵਰੀ ਛੱਡ ਦਿੰਦਾ। ਬਾਈ ਗੁਰੂ ਸਾਹਿਬ ਦਾ ਬੜਾ ਤਰਸ ਰਿਹਾ ਵੀ ਦੋਨੇ ਜੀ ਸਾਡੇ ਸਹੀ ਸਲਾਮਤ ਰਹੇ ਸਾਡੇ ਘਰੇ। ਇਹਨੇ ਮੇਰੇ ਭਰਾ ਤੇ, ਮੇਰੀ ਮਾਂ ਤੇ, ਮੇਰੇ ਤੇ, ਮੇਰੇ ਤਾਏ ਚਾਚਿਆਂ ਤੇ, ਸਾਰਿਆਂ ਤੇ ਹੀ ਐਲੀਗੇਸ਼ਨ ਲਾਤੇ।
ਪਰ ਲੋਕਾਂ ਦੇ
ਜਿਹੜੀ ਕੁੜੀ ਸਾਡੇ ਨਾਲ ਦਸ ਸਾਲ ਰਹੀ ਹੈ, ਉਸ ਤੋਂ ਸੋਚੋ ਮੈਂਟੈਲਿਟੀ ਕਿਵੇਂ ਸਾਫ਼ ਕਰਤੀ ਹੋਊਗੀ।
ਲੋਕਾਂ ਦੇ ਘਰ ਗਵਾਉਂਦਾ ਸੀ, ਆਪਦਾ ਘਰ ਇਸਨੇ ਗਵਾ ਲਿਆ। ਉਹ ਰੱਬ ਦੇ ਘਰ ਦਾ ਨਿਆਂ ਹੋਇਆ ਆ।
ਹਾਂ, ਸਿਟੀ ਸਾਹਿਬ
ਮਾਤਾ ਜੀ ਨੇ ਉਦੋਂ ਸਟੈਂਡ ਲੱਗਦਾ ਅੱਜ ਨਿਆਂ ਮਿਲ
ਔਰ
ਐਮ ਕੇ ਐਚ ਵਾਲਿਆਂ ਤੋਂ ਇੰਟਰਵਿਊ ਜਾ ਕੇ ਲਿਓ ਤੁਸੀਂ, ਕਦੀ ਕੋਈ ਕੁੜੀ
ਗਿਆ।
ਹਾਂ, ਜ਼ਰੂਰ ਲਿਆ ਜੀ।
ਪੈਸੇ ਮੰਗਦੀ ਇਹਦੇ ਤਲਾਕ ਦੇ? ਇਹ ਵੀਹ ਲੱਖ ਰੁਪਏ ਦੇ ਰਹੇ ਨੇ, ਸ਼ਰੀਫ ਬੰਦੇ ਨੇ, ਜਿਨ੍ਹਾਂ ਦੀ ਇਹਨੇ ਕੁੜੀ ਨਾਲ ਭਜਾ ਕੇ ਵਿਆਹ ਕਰਾਇਆ ਸੀ, ਗੁਰੂ ਗ੍ਰੰਥ ਸਾਹਿਬ ਮੂਹਰੇ ਲਾਵਾਂ ਲਈਆਂ। ਔਰ ਤੁਸੀਂ ਐਫ ਆਈ ਆਰ ਪੱਤਰਕਾਰ ਸਾਹਿਬ ਪੜ੍ਹ ਲਿਓ, ਉਹ ਚ ਜਿਉਂ ਦੁਨੀਆ ਪੱਤਰਕਾਰ ਐਡਵੋਕੇਟ ਕਿੰਨੀ ਗੰਦੀ ਸ਼ਬਦਾਵਲੀ ਇਹਨੇ ਲਿਖੀ ਆ ਉਸ ਕੁੜੀ ਬਾਰੇ। ਤੂੰ ਗੁਰੂ ਗ੍ਰੰਥ ਸਾਹਿਬ ਅੱਗੇ ਉਹਨਾਂ ਦੀ ਲਾਵਾਂ ਲਈਆਂ ਸੀ, ਸ਼ਰਮ ਕਰ, ਤੂੰ ਸ਼ਬਦਾਵਲੀ ਲਿਖ ਰਿਹਾ, ਜੈਂਟਸ ਸਾਰੇ ਸਮਝ ਰਹੇ ਨੇ। ਸੋ ਧੰਨਵਾਦ ਬਹੁਤ ਮੀਡੀਆ ਦਾ।
ਬਹੁਤ ਬਹੁਤ ਮੀਡੀਆ ਦਾ ਧੰਨਵਾਦ ਜੀ।
ਹੋਰ ਵੀ ਲੋਕ ਖੜੇ ਨੇ, ਉਹਨਾਂ ਦੀ ਵੀ ਇੰਟਰਵਿਊ ਲੈ ਲਓ ਸਪੈਸ਼ਲ, ਉਹਨਾਂ ਨੇ ਵਾਪਸ ਵੀ ਜਾਣਾ।
ਲਓ ਜੀ ਲਓ, ਆ ਵਾਪਸ।